ਹਾਂਜੀ, ਅੱਜ ਆਪਾਂ ਧਰਿਆ ਏ ਸਾਗ। ਬਾਹਰ ਤੁਹਾਨੂੰ ਪਤਾ ਅੱਜ ਕਣੀਆਂ ਪਈ ਜਾਂਦੀਆਂ, ਇਸੇ ਵਾਸਤੇ ਆਪਾਂ ਅੱਜ ਗੈਸ ਦੇ ਉੱਤੇ ਬਣਾਵਾਂਗੇ, ਚੁੱਲ੍ਹੇ ਨੂੰ ਛੁੱਟੀ ਦੇ ਦਿੱਤੀ। ਤੇ ਇਹ ਸਾਗ ਜੀ ਹੈਗਾ ਇਹ ਤੁਹਾਨੂੰ ਪਤਾ ਗਰਮੀਆਂ 'ਚ ਚਲਾਈ ਤੇ ਵੇਲ ਦਾ ਸਾਗ ਹੀ ਹੁੰਦਾ ਏ, ਤੇ ਆਪਾਂ ਅੱਜ ਇਹ ਬਣਾਵਾਂਗੇ। ਤੇ ਜਿਹਨੂੰ ਜਿਹਨੂੰ ਪਸੰਦ ਆ ਕਮੈਂਟ ਜ਼ਰੂਰ ਕਰਿਓ। ਸਿਆਲਾਂ ਦੇ ਵਿੱਚ ਤਾਂ ਸਰ੍ਹੋਂ ਦਾ ਹੁੰਦਾ ਏ, ਪਰ ਗਰਮੀਆਂ ਦੇ ਵਿੱਚ ਇਹ ਵੀ ਬਹੁਤ ਵਧੀਆ ਲੱਗਦਾ ਜੇ ਮੌਸਮ ਠੰਡਾ ਹੋਵੇ ਤਾਂ। ਅੱਜ ਮੀਂਹ ਦਾ ਮੌਸਮ ਆ ਤੇ ਤਾਂ ਹੀ ਕਰਕੇ ਆਪਾਂ ਵੀ ਜਿਹੜਾ ਇਹ ਸਾਗ ਬਣਾਉਣ ਲੱਗੇ ਆ। ਬਣਾਉਣਾ ਤਾਂ ਚੁੱਲ੍ਹੇ 'ਤੇ ਹੀ ਸੀਗਾ, ਪਰ ਮੌਸਮ ਖਰਾਬ ਆ ਜੀ, ਇਸ ਵਾਸਤੇ ਚੁੱਲ੍ਹੇ 'ਤੇ ਨਹੀਂ ਬਣਾਇਆ ਆਪਾਂ। ਤਾਂ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ। ਹੁਣ ਜੀ ਆਪਾਂ ਪਾ ਦਈਏ ਨੂਣ ਤੇ ਥੋੜ੍ਹੀ ਜਿਹੀ ਲਾਲ ਮਿਰਚ, ਬਾਕੀ ਆਪਾਂ ਜੀ ਹਰੀਆਂ ਹੀ ਪਾਵਾਂਗੇ। ਇੱਧਰ ਆਪਾਂ ਕੱਟ ਕੇ ਰੱਖ ਲਿਆ ਇਹ ਸਾਰਾ ਸਮਾਨ, ਲਸਣ, ਅਦਰਕ, ਹਰੀਆਂ ਮਿਰਚਾਂ, ਜਿਹੜਾ ਆਪਾਂ ਸਾਗ ਦੇ ਵਿੱਚ ਪਾਵਾਂਗੇ। ਤਾਂ ਇਹਨੂੰ ਆਪਾਂ ਸਾਈਜ਼ ਵੱਡਾ ਹੀ ਕੱਟਿਆ ਏ, ਫਿਰ ਜਿਹੜਾ ਸਾਗ ਦਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ। ਤੇ ਆਪਾਂ ਜੀ ਹੁਣ ਇਹਨਾਂ ਨੂੰ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਤਾਂ ਤੇ ਹੌਲੀ ਹੌਲੀ ਇਹ ਸੇਕ ਤੇ ਹੁਣ ਬਣਦਾ ਜਾਊ। ਲੋ ਜੀ, ਆਪਾਂ ਕੱਢਣ ਲੱਗੇ ਹਾਂ ਘਰੇ ਦੇਸੀ ਘਿਓ, ਵਿੱਚ ਪਾ ਲਈ ਬਰਫ਼ ਤੇ ਵੇਖਿਓ ਹੁਣ ਕਿਵੇਂ ਦੇਸੀ ਘਿਓ ਤਿਆਰ ਹੁੰਦਾ ਏ। ਕੋਈ ਠੰਡਾ ਪਾਣੀ ਪਾ ਲੈਂਦਾ, ਕੋਈ ਕਿਵੇਂ, ਤੇ ਆਹ ਦੇਸੀ ਘਿਓ ਬਰਫ਼ ਪਾਓ ਤੇ ਬਹੁਤ ਹੀ ਜ਼ਿਆਦਾ ਵਧੀਆ ਨਿਕਲਦਾ ਏ ਪਰਾਤ ਦੇ ਵਿੱਚ।
ਬਰਫ਼ ਫੜ ਕੇ।
ਲੋ ਜੀ, ਆਪਣਾ ਜਿਹੜਾ ਦੇਸੀ ਘਿਓ ਤਿਆਰ ਹੋਊਗਾ ਹੁਣ ਪੂਰਾ। ਇੰਨਾ ਆਪਾਂ ਮੱਖਣੀ ਜੋੜੀ ਸੀ, ਇਹਨੂੰ ਆਪਾਂ ਘਿਓ ਕੱਢ ਲਿਆ ਏ, ਤਾਂ ਹੁਣ ਇਹਨੂੰ ਗਰਮ ਕਰਕੇ ਆਪਾਂ ਦੇਸੀ ਘਿਓ ਬਣਾਵਾਂਗੇ।
ਜੀ, ਹੁਣ ਆਪਾਂ ਧਰ ਦਿੱਤਾ ਗਰਮ ਹੋਣਾ ਤੇ ਤੁਸੀਂ ਵੇਖਦੇ ਜਾਇਓ ਕਿੰਨਾ ਵਧੀਆ ਜਿਹੜਾ ਬਣ ਕੇ ਤਿਆਰ ਹੁੰਦਾ ਏ ਸ਼ੁੱਧ ਦੇਸੀ ਘਿਓ। ਤਾਂ ਹੁਣ ਓਨਾ ਚਿਕਰ ਇਹਨੂੰ ਆਪਾਂ ਗਰਮ ਕਰਾਂਗੇ ਜਿੰਨਾ ਚਿਕਰ ਪੂਰਾ ਇਹ ਆਹ ਝੱਗ ਜਿਹੜੀ ਸਾਫ਼ ਨਹੀਂ ਹੋ ਜਾਂਦੀ ਤੇ ਪੂਰਾ ਜਿਹੜਾ ਦੇਸੀ ਘਿਓ ਆ ਬਣ ਕੇ ਉੱਪਰ ਨਹੀਂ ਆ ਜਾਂਦਾ। ਤਾਂ ਤੁਹਾਨੂੰ ਉਹ ਵੀ ਵਿਖਾਵਾਂਗੇ, ਜ਼ਰੂਰ ਵੇਖਿਓ। ਦੇਸੀ ਘਿਓ ਇਹ ਅਸੀਂ ਤਿਆਰ ਕਰਦੇ ਹਾਂ। ਪਹਿਲਾਂ ਅਸੀਂ ਮਲਾਈ ਨੂੰ ਇਕੱਠੀ ਕਰ ਲੈਂਦੇ, ਕੱਢ ਲੈਂਦੇ, ਤਾਂ ਕਿੰਨੇ ਹੀ ਟਾਈਮ ਜਿਹੜਾ ਬਹੁਤ ਹੀ ਵਧੀਆ ਜਿਹੜਾ ਲੰਘ ਜਾਂਦਾ ਏ। ਤਾਂ ਸਾਨੂੰ ਮੁੱਲ ਦਾ ਘਿਓ ਲਿਆਉਣ ਦੀ ਲੋੜ ਨਹੀਂ ਪੈਂਦੀ। ਲੋ ਜੀ, ਆਪਣਾ ਦੇਸੀ ਘਿਓ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਪੁਣ ਲੈਣਾ ਏ, ਜਿਹੜਾ ਘਿਓ ਘਿਓ ਰਹਿ ਜਾਊਗਾ ਤੇ ਜਿਹੜਾ ਵਿੱਚ ਇਹਦੇ ਹੈਗਾ ਆ ਸਮਾਨ, ਇਹ ਆਪਾਂ ਸੁੱਟ ਦੇਵਾਂਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿੰਨਾ ਹੀ ਵਧੀਆ ਜਿਹੜਾ ਬਣ ਕੇ ਦੇਸੀ ਘਿਓ ਤਿਆਰ ਹੋਇਆ ਏ। ਲਓ ਜੀ, ਬਣ ਗਿਆ ਆਪਣਾ ਦੇਸੀ ਘਿਓ।